ਹਾਂਜੀ, ਸਤਿ ਸ੍ਰੀ ਅਕਾਲ। ਅੱਜ ਦਾ ਆਪਣਾ ਤੁਹਾਡੇ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਕਿ ਅੱਜ 14 ਜਨਵਰੀ, ਪਹਿਲਾ ਮਹੀਨਾ 2026, ਦਿਨ ਬੁੱਧਵਾਰ। ਅੱਜ ਦੇ ਤੁਹਾਡੀ ਆਪਣੀ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਕਿ ਆਪਾਂ ਪਹਿਲਾਂ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰ ਆਏ ਸੀ ਤੇ ਆਪਾਂ ਹੁਣ ਥੱਲੇ ਸਮਾਪਤੀ ਦਾ ਟਾਈਮ ਹੋਣ ਵਾਲਾ, ਕਿ ਅੱਜ ਮਾਘ ਮਹੀਨੇ ਦੇ ਸੰਗਰਾਂਦ ਦੀਆਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਤੇ ਮਾਘੀ ਦੀਆਂ ਵੀ ਲੱਖ ਲੱਖ ਵਧਾਈਆਂ। ਥੱਲੇ ਸੋ ਭਾਈ ਬ੍ਰੈਡਾਂ ਦੇ ਬ੍ਰੈਡ ਕੱਢੀ ਜਾਂਦੇ ਆ। ਸੋ ਆਪਾਂ ਤੁਹਾਨੂੰ ਦਿਖਾਉਂਦੇ ਆ ਥੱਲੇ ਚੱਲ ਕੇ, ਆਪਣੀ ਰਿਹਾਇਸ਼ ਚੁਬਾਰੇ ਦੇ ਉੱਪਰ ਹੈ। ਆਪਣੀ ਵੀਡੀਓ ਦੇ ਨਾਲ ਜੁੜੇ ਰਹੋ ਜੀ।
ਬਾਬਾ।
ਜੀ, ਸਤਿ ਸ਼੍ਰੀ ਅਕਾਲ। ਤੇ ਆਪਾਂ ਥੱਲੇ ਪਾਠ ਕਰ ਰਹੇ ਹਾਂ, ਆਪਣਾ ਨਿਤਨੇਮ ਕਰ ਲਿਆ ਸੀ ਆਪਾਂ ਪਹਿਲਾਂ, ਤੇ ਆਪਾਂ ਉਹ ਬਾਬਾ ਜੀ ਹੁਣ ਕਥਾ ਕਰੀ ਜਾਂਦੇ ਆ ਤੇ ਆਪਾਂ ਹੁਣ ਪਾਠ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਹੁਣ ਗਜਾ ਕਰਕੇ ਆ ਗਏ ਸੀ ਤੇ ਅੱਜ ਵੈਸੇ ਮਾਘੀ ਦਾ ਮੇਲਾ, ਮਾਘੀ ਦਾ ਮੇਲਾ ਗਾ ਤੇ ਆਪਾਂ ਮਾਘੀ ਦੇ ਮੇਲੇ ਤੇ ਨਹੀਂ ਜਾਣਾ ਗਾ। ਆਪਾਂ ਅੱਜ ਟਾਈਮ ਥੋੜ੍ਹਾ ਹੋਣ ਕਰਕੇ ਨਹੀਂ ਜਾਇਆ ਗਿਆ ਤੇ ਕੋਈ ਜ਼ਰੂਰੀ ਕੰਮ ਵੀ ਸੀ, ਇਸ ਕਰਕੇ ਨਹੀਂ ਗਏ ਆਪਾਂ। ਤੇ ਆਪਾਂ ਇੱਕ ਦੋ ਦਿਨਾਂ ਤੱਕ ਚੱਲਾਂਗੇ ਕੋਈ ਨਾ, ਜਾਂ ਤਾਂ ਤਖਤੂਪੁਰਾ ਸਾਹਿਬ ਚੱਲਾਂਗੇ, ਉੱਥੇ 4 ਦਿਨ ਮੇਲਾ ਲੱਗਦਾ ਹੈ, ਜਾਂ ਆਪਾਂ ਸ੍ਰੀ ਮੁਕਤਸਰ ਸਾਹਿਬ ਮੇਲਾ ਵੇਖਣ ਜ਼ਰੂਰ ਚੱਲਾਂਗੇ। ਸੋ ਅੱਜ ਟਾਈਮ ਥੋੜ੍ਹਾ ਸੀ, ਇਸ ਕਰਕੇ ਅੱਜ ਆਪਾਂ 1 ਘੰਟਾ ਤਬਲੇ ਦੀ ਰਿਆਜ਼ ਕਰਨੀ ਆ, ਵੇਖੋ ਜੀ। ਤੇ ਤਬਲੇ ਦੀ ਰਿਆਜ਼ ਕਰਕੇ ਫਿਰ ਆਪਾਂ 2-2:30 ਵਜੇ ਦੇ ਕਰੀਬ ਆਪਾਂ ਪਾਠ ਤੇ ਚੱਲਾਂਗੇ। ਸੋ ਪਾਠ ਤੋਂ ਬਾਅਦ ਫਿਰ ਆਪਾਂ ਡੇਰਾ ਸਾਹਿਬ ਗੁਰੂ ਘਰ ਆ ਜਾਵਾਂਗੇ। ਤੇ ਬਣੇ ਰਹੋ ਸਾਡੀ ਵੀਡੀਓ ਨਾਲ ਜੀ। ਸਤਿ ਸ੍ਰੀ ਅਕਾਲ ਜੀ।